ਜਿਹੜਾ ਵਾ ਵੱਡੇ ਪ੍ਰੋਜੈਕਟ ਹੈ ਜਿਹੜਾ ਉਹਨਾਂ ਦਾ ਉਦਘਾਟਨ ਕੀਤਾ ਜਾਵੇਗਾ। ਇਸ ਦੇ ਨਾਲ 4G ਟਾਵਰਾਂ ਜਿਹੜੇ ਆ, 4G tower ਹੈ, ਉਹਨਾਂ ਦਾ ਉਦਘਾਟਨ ਕੀਤਾ ਜਾਵੇਗਾ। ਇਸ ਦੇ ਨਾਲ ਲੋਕਾਂ ਨੂੰ ਫਾਇਦਾ ਜਿਹੜਾ ਉਹ ਹੋਣ ਵਾਲਾ। ਪੀਐਮ ਮੋਦੀ ਦਾ ਅੱਜ Odisha ਦੌਰਾ ਤੇ ਇਸ ਦੌਰਾਨ ਉੱਥੇ ਦੇ ਲੋਕਾਂ ਨੂੰ ਪੀਐਮ ਮੋਦੀ ਵੱਡੀ ਸੌਗਾਤ ਦੇਣਗੇ, ਜਿਸ ਦੇ ਨਾਲ ਉੱਥੇ ਦੇ ਲੋਕਾਂ ਨੂੰ ਵੱਡਾ ਫਾਇਦਾ ਹੋਣ ਵਾਲਾ ਹੈ ਤੇ 60,000 ਕਰੋੜ ਤੋਂ ਵੱਧ ਦੇ ਪ੍ਰੋਜੈਕਟਾਂ ਦਾ ਪੀਐਮ ਮੋਦੀ ਦੇ ਵੱਲੋਂ ਨੀਂਹ ਪੱਥਰ ਰੱਖਿਆ ਜਾਵੇਗਾ ਤੇ ਅੱਜ ਇੱਕ ਜਨਸਭਾ ਨੂੰ ਵੀ ਸੰਬੋਧਿਤ ਕਰਨਗੇ ਪੀਐਮ ਮੋਦੀ ਤੇ ਇਸ ਦੌਰਾਨ ਉੱਥੇ ਦੇ ਲੋਕਾਂ ਨੂੰ ਵੱਡਾ ਹੀ ਸੌਗਾਤ ਜਿਹੜੀ ਅੱਜ ਦੇਣ ਵਾਲੇ ਨੇ। Odisha ਦੇ ਲੋਕਾਂ ਨੂੰ ਅੱਜ ਵੱਡੀ ਸੌਗਾਤ ਦੇਣਗੇ ਪੀਐਮ ਮੋਦੀ, ਜਿਸ ਦੇ ਨਾਲ ਦੂਰ ਸੰਚਾਰ, ਰੇਲਵੇ, ਉੱਚ ਸਿੱਖਿਆ ਅਤੇ ਜਿਹੜੇ ਪੇਂਡੂ ਖੇਤਰ ਨੇ, ਜਿਹੜੇ ਇਸ ਪ੍ਰੋਜੈਕਟ ਦੇ ਨਾਲ ਦੂਰ ਸੰਚਾਰ, ਰੇਲਵੇ, ਉੱਚ ਸਿੱਖਿਆ, ਸਿਹਤ ਸੰਭਾਲ, ਹੁਨਰ ਵਿਕਾਸ ਅਤੇ ਪੇਂਡੂ ਰਿਹਾਇਸ਼ ਵਰਗੇ ਖੇਤਰਾਂ ਨੂੰ ਵੀ ਕਵਰ ਕਰਦੇ ਨੇ। ਇਸ ਦੇ ਨਾਲ ਕਿ ਉਹ ਇਸ ਮੌਕੇ ਇੱਕ ਇਸ ਦੇ ਨਾਲ ਕਿ ਪੇਂਡੂ ਰਿਹਾਇਸ਼ ਖੇਤਰਾਂ ਵਰਗਿਆਂ ਨੂੰ ਵੀ ਇਸ ਦੇ ਨਾਲ ਕਵਰ ਕਰਦੇ ਨੇ, ਜਿਸ ਦੇ ਨਾਲ ਵੱਡੀ ਸੌਗਾਤ ਮਿਲੇਗੀ ਅਤੇ ਇਹਨਾਂ ਲੋਕਾਂ ਨੂੰ ਵੱਡਾ ਫਾਇਦਾ ਹੋਣ ਵਾਲਾ। Odisha ਦੇ ਲੋਕਾਂ ਨੂੰ ਵੱਡਾ ਫਾਇਦਾ ਜਿਹੜਾ ਇਸ ਦੇ ਨਾਲ ਹੋਵੇਗਾ ਤੇ 60,000 ਕਰੋੜ ਤੋਂ ਵੱਧ ਦੇ ਕਈ ਵਿਕਾਸ ਪ੍ਰੋਜੈਕਟ ਹੈ ਜਿਨ੍ਹਾਂ ਦਾ ਅੱਜ ਨੀਂਹ ਪੱਥਰ ਜਿਹੜਾ ਉਹ ਰੱਖਿਆ ਜਾਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ Odisha ਦੌਰਾ ਉਹਨਾਂ ਦਾ ਤੇ ਝਾਰਸਗੁੜਾ ਵਿੱਚ 60,000 ਕਰੋੜ ਤੋਂ ਵੱਧ ਦੇ ਕਈ ਵਿਕਾਸ ਪ੍ਰੋਜੈਕਟ ਆ ਜਿਨ੍ਹਾਂ ਦਾ ਉਦਘਾਟਨ ਅਤੇ ਨੀਂਹ ਪੱਥਰ ਰੱਖਿਆ ਜਾਵੇਗਾ। ਪ੍ਰੋਜੈਕਟ ਦੂਰ ਸੰਚਾਰ, ਰੇਲਵੇ, ਉੱਚ ਸਿੱਖਿਆ, ਸਿਹਤ ਸੰਭਾਲ, ਹੁਨਰ ਵਿਕਾਸ ਅਤੇ ਪੇਂਡੂ ਰਿਹਾਇਸ਼ ਵਰਗੇ ਖੇਤਰਾਂ ਨੂੰ ਕਵਰ ਕਰਦੇ ਨੇ। ਉਹ ਇਸ ਮੌਕੇ ਇਸ ਜਨਤਕ ਮੀਟਿੰਗ ਨੂੰ ਵੀ ਸੰਬੋਧਨ ਕਰਨਗੇ। ਡਿਜੀਟਲ ਕਨੈਕਟੀਵਿਟੀ ਨੂੰ ਹੁਲਾਰਾ ਦੇਣ ਲਈ ਪ੍ਰਧਾਨ ਮੰਤਰੀ ਮੋਦੀ ਲਗਭਗ ਜਿਹੜਾ ਵਾ ਵੱਡੇ ਪ੍ਰੋਜੈਕਟ ਹੈ ਜਿਹੜਾ ਉਹਨਾਂ ਦਾ ਉਦਘਾਟਨ ਕੀਤਾ ਜਾਵੇਗਾ। ਇਸ ਦੇ ਨਾਲ 4G ਟਾਵਰਾਂ ਜਿਹੜੇ ਆ, 4G tower ਹੈ, ਉਹਨਾਂ ਦਾ ਉਦਘਾਟਨ ਕੀਤਾ ਜਾਵੇਗਾ। ਇਸ ਦੇ ਨਾਲ ਲੋਕਾਂ ਨੂੰ ਫਾਇਦਾ ਜਿਹੜਾ ਉਹ ਹੋਣ ਵਾਲਾ। Odisha ਦੇ ਝਾਰਸਗੁੜਾ ਤੋਂ ਨੈਟਵਰਕ ਲਾਂਚ ਕਰਨਗੇ। ਸਿੰਧੀਆ ਖੁਦ ਲਾਂਚ ਦੌਰਾਨ ਗੁਹਾਟੀ ਦੇ ਵਿੱਚ ਮੌਜੂਦ ਰਹਿਣਗੇ। ਦੂਰਸੰਚਾਰ ਮੰਤਰੀ ਨੇ ਕਿਹਾ ਕਿ ਦੂਰਸੰਚਾਰ ਖੇਤਰ ਲਈ ਇੱਕ ਨਵਾਂ ਯੁੱਗ ਹੈ, ਇੱਕ ਅਜਿਹਾ ਯੁੱਗ ਜਿੱਥੇ ਭਾਰਤ ਚੋਟੀ ਦੇ ਦੂਰਸੰਚਾਰ ਉਪਕਰਨ ਨਿਰਮਾਤਾਵਾਂ ਦੀ ਕਤਾਰ ਵਿੱਚ ਸ਼ਾਮਲ ਹੋ ਗਿਆ। ਇਸ ਵਿੱਚ ਡੈਨਮਾਰਕ, ਸਵੀਡਨ, ਦੱਖਣੀ ਕੋਰੀਆ, ਚੀਨ ਵਰਗੇ ਦੇਸ਼ ਸ਼ਾਮਲ ਨੇ। ਭਾਰਤ ਹੁਣ ਅਜਿਹਾ ਕਰਨ ਵਾਲਾ ਪੰਜਵਾਂ ਦੇਸ਼ ਆ। ਡਿਜੀਟਲ ਇੰਡੀਆ ਫੰਡ ਰਾਹੀਂ ਦੇਸ਼ ਦੇ 100% 4G ਸੰਤ੍ਰਿਪਤਾ ਨੈਟਵਰਕ ਦਾ ਵੀ ਉਦਘਾਟਨ ਕੀਤਾ ਜਾਵੇਗਾ। ਪੀਐਮ ਮੋਦੀ ਦਾ ਅੱਜ Odisha ਦੌਰਾ ਤੇ ਇਸ ਦੌਰਾਨ ਉੱਥੇ ਦੇ ਲੋਕਾਂ ਨੂੰ ਪੀਐਮ ਮੋਦੀ ਵੱਡੀ ਸੌਗਾਤ ਦੇਣਗੇ, ਜਿਸ ਦੇ ਨਾਲ ਉੱਥੇ ਦੇ ਲੋਕਾਂ ਨੂੰ ਵੱਡਾ ਫਾਇਦਾ ਹੋਣ ਵਾਲਾ ਹੈ ਤੇ 60,000 ਕਰੋੜ ਤੋਂ ਵੱਧ ਦੇ ਪ੍ਰੋਜੈਕਟਾਂ ਦਾ ਪੀਐਮ ਮੋਦੀ ਦੇ ਵੱਲੋਂ ਨੀਂਹ ਪੱਥਰ ਰੱਖਿਆ ਜਾਵੇਗਾ ਤੇ ਅੱਜ ਇੱਕ ਜਨਸਭਾ ਨੂੰ ਵੀ ਸੰਬੋਧਿਤ ਕਰਨਗੇ ਪੀਐਮ ਮੋਦੀ ਤੇ ਇਸ ਦੌਰਾਨ ਉੱਥੇ ਦੇ ਲੋਕਾਂ ਨੂੰ ਵੱਡਾ ਹੀ ਸੌਗਾਤ ਜਿਹੜੀ ਅੱਜ ਦੇਣ ਵਾਲੇ ਨੇ। Odisha ਦੇ ਲੋਕਾਂ ਨੂੰ ਅੱਜ ਵੱਡੀ ਸੌਗਾਤ ਦੇਣਗੇ ਪੀਐਮ ਮੋਦੀ, ਜਿਸ ਦੇ ਨਾਲ ਦੂਰ ਸੰਚਾਰ, ਰੇਲਵੇ, ਉੱਚ ਸਿੱਖਿਆ ਅਤੇ ਜਿਹੜੇ ਪੇਂਡੂ ਖੇਤਰ ਨੇ, ਜਿਹੜੇ ਇਸ ਪ੍ਰੋਜੈਕਟ ਦੇ ਨਾਲ ਦੂਰ ਸੰਚਾਰ, ਰੇਲਵੇ, ਉੱਚ ਸਿੱਖਿਆ, ਸਿਹਤ ਸੰਭਾਲ, ਹੁਨਰ ਵਿਕਾਸ ਅਤੇ ਪੇਂਡੂ ਰਿਹਾਇਸ਼ ਵਰਗੇ ਖੇਤਰਾਂ ਨੂੰ ਵੀ ਕਵਰ ਕਰਦੇ ਨੇ। ਇਸ ਦੇ ਨਾਲ ਕਿ ਉਹ ਇਸ ਮੌਕੇ ਇੱਕ ਇਸ ਦੇ ਨਾਲ ਕਿ ਪੇਂਡੂ ਰਿਹਾਇਸ਼ ਖੇਤਰਾਂ ਵਰਗਿਆਂ ਨੂੰ ਵੀ ਇਸ ਦੇ ਨਾਲ ਕਵਰ ਕਰਦੇ ਨੇ, ਜਿਸ ਦੇ ਨਾਲ ਵੱਡੀ ਸੌਗਾਤ ਮਿਲੇਗੀ ਅਤੇ ਇਹਨਾਂ ਲੋਕਾਂ ਨੂੰ ਵੱਡਾ ਫਾਇਦਾ ਹੋਣ ਵਾਲਾ। ਉੜੀਸਾ ਦੇ ਲੋਕਾਂ ਨੂੰ ਵੱਡਾ ਫਾਇਦਾ ਜਿਹੜਾ ਇਸ ਦੇ ਨਾਲ ਹੋਵੇਗਾ ਤੇ 60,000 ਕਰੋੜ ਤੋਂ ਵੱਧ ਦੇ ਕਈ ਵਿਕਾਸ ਪ੍ਰੋਜੈਕਟ ਹੈ ਜਿਨ੍ਹਾਂ ਦਾ ਅੱਜ ਨੀਂਹ ਪੱਥਰ ਜਿਹੜਾ ਉਹ ਰੱਖਿਆ ਜਾਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ Odisha ਦੌਰਾ ਉਹਨਾਂ ਦਾ ਤੇ ਝਾਰਸਗੁੜਾ ਵਿੱਚ 60,000 ਕਰੋੜ ਤੋਂ ਵੱਧ ਦੇ ਕਈ ਵਿਕਾਸ ਪ੍ਰੋਜੈਕਟ ਆ ਜਿਨ੍ਹਾਂ ਦਾ ਉਦਘਾਟਨ ਅਤੇ ਨੀਂਹ ਪੱਥਰ ਰੱਖਿਆ ਜਾਵੇਗਾ। ਪ੍ਰੋਜੈਕਟ ਦੂਰ ਸੰਚਾਰ, ਰੇਲਵੇ, ਉੱਚ ਸਿੱਖਿਆ, ਸਿਹਤ ਸੰਭਾਲ, ਹੁਨਰ ਵਿਕਾਸ ਅਤੇ ਪੇਂਡੂ ਰਿਹਾਇਸ਼ ਵਰਗੇ ਖੇਤਰਾਂ ਨੂੰ ਕਵਰ ਕਰਦੇ ਨੇ। ਉਹ ਇਸ ਮੌਕੇ ਇਸ ਜਨਤਕ ਮੀਟਿੰਗ ਨੂੰ ਵੀ ਸੰਬੋਧਨ ਕਰਨਗੇ। ਡਿਜੀਟਲ ਕਨੈਕਟੀਵਿਟੀ ਨੂੰ ਹੁਲਾਰਾ ਦੇਣ ਲਈ ਪ੍ਰਧਾਨ ਮੰਤਰੀ ਮੋਦੀ ਲਗਭਗ ਜਿਹੜਾ ਵਾ ਵੱਡੇ ਪ੍ਰੋਜੈਕਟ ਹੈ ਜਿਹੜਾ ਉਹਨਾਂ ਦਾ ਉਦਘਾਟਨ ਕੀਤਾ ਜਾਵੇਗਾ। ਇਸ ਦੇ ਨਾਲ 4G ਟਾਵਰਾਂ ਜਿਹੜੇ ਆ, 4G tower ਹੈ, ਉਹਨਾਂ ਦਾ ਉਦਘਾਟਨ ਕੀਤਾ ਜਾਵੇਗਾ। ਇਸ ਦੇ ਨਾਲ ਲੋਕਾਂ ਨੂੰ ਫਾਇਦਾ ਜਿਹੜਾ ਉਹ ਹੋਣ ਵਾਲਾ। ਉੜੀਸਾ ਦੇ ਝਾਰਸਗੁੜਾ ਤੋਂ ਨੈਟਵਰਕ ਲਾਂਚ ਕਰਨਗੇ ਸਿੰਧੀਆ, ਖੁਦ ਲਾਂਚ ਦੌਰਾਨ ਗੁਹਾਟੀ ਦੇ ਵਿੱਚ ਮੌਜੂਦ ਰਹਿਣਗੇ। ਦੂਰਸੰਚਾਰ ਮੰਤਰੀ ਨੇ ਕਿਹਾ ਕਿ ਦੂਰਸੰਚਾਰ ਖੇਤਰ ਲਈ ਇੱਕ ਨਵਾਂ ਯੁੱਗ ਹੈ, ਇੱਕ ਅਜਿਹਾ ਯੁੱਗ ਜਿੱਥੇ ਭਾਰਤ ਚੋਟੀ ਦੇ ਦੂਰਸੰਚਾਰ ਉਪਕਰਨ ਨਿਰਮਾਤਾਵਾਂ ਦੀ ਕਤਾਰ ਵਿੱਚ ਸ਼ਾਮਲ ਹੋ ਗਿਆ। ਇਸ ਵਿੱਚ ਡੈਨਮਾਰਕ, ਸਵੀਡਨ, ਦੱਖਣੀ ਕੋਰੀਆ, ਚੀਨ ਵਰਗੇ ਦੇਸ਼ ਸ਼ਾਮਲ ਨੇ। ਭਾਰਤ ਹੁਣ ਅਜਿਹਾ ਕਰਨ ਵਾਲਾ ਪੰਜਵਾਂ ਦੇਸ਼ ਆ। ਡਿਜੀਟਲ ਇੰਡੀਆ ਫੰਡ ਰਾਹੀਂ ਦੇਸ਼ ਦੇ 100% 4G ਸੰਤ੍ਰਿਪਤਾ ਨੈਟਵਰਕ ਦਾ ਵੀ ਉਦਘਾਟਨ ਕੀਤਾ ਜਾਵੇਗਾ। ਪੀਐਮ ਮੋਦੀ ਦਾ ਅੱਜ Odisha ਦੌਰਾ ਤੇ ਇਸ ਦੌਰਾਨ ਉੱਥੇ ਦੇ ਲੋਕਾਂ ਨੂੰ ਪੀਐਮ ਮੋਦੀ ਵੱਡੀ ਸੌਗਾਤ ਦੇਣਗੇ, ਜਿਸ ਦੇ ਨਾਲ ਉੱਥੇ ਦੇ ਲੋਕਾਂ ਨੂੰ ਵੱਡਾ ਫਾਇਦਾ ਹੋਣ ਵਾਲਾ ਹੈ ਤੇ 60,000 ਕਰੋੜ ਤੋਂ ਵੱਧ ਦੇ ਪ੍ਰੋਜੈਕਟਾਂ ਦਾ ਪੀਐਮ ਮੋਦੀ ਦੇ ਵੱਲੋਂ ਨੀਂਹ ਪੱਥਰ ਰੱਖਿਆ ਜਾਵੇਗਾ ਤੇ ਅੱਜ ਇੱਕ ਜਨਸਭਾ ਨੂੰ ਵੀ ਸੰਬੋਧਿਤ ਕਰਨਗੇ ਪੀਐਮ ਮੋਦੀ ਤੇ ਇਸ ਦੌਰਾਨ ਉੱਥੇ ਦੇ ਲੋਕਾਂ ਨੂੰ ਵੱਡਾ ਹੀ ਸੌਗਾਤ ਜਿਹੜੀ ਅੱਜ ਦੇਣ ਵਾਲੇ ਨੇ। Odisha ਦੇ ਲੋਕਾਂ ਨੂੰ ਅੱਜ ਵੱਡੀ ਸੌਗਾਤ ਦੇਣਗੇ ਪੀਐਮ ਮੋਦੀ, ਜਿਸ ਦੇ ਨਾਲ ਦੂਰ ਸੰਚਾਰ, ਰੇਲਵੇ, ਉੱਚ ਸਿੱਖਿਆ ਅਤੇ ਜਿਹੜੇ ਪੇਂਡੂ ਖੇਤਰ ਨੇ, ਜਿਹੜੇ ਇਸ ਪ੍ਰੋਜੈਕਟ ਦੇ ਨਾਲ ਦੂਰ ਸੰਚਾਰ, ਰੇਲਵੇ, ਉੱਚ ਸਿੱਖਿਆ, ਸਿਹਤ ਸੰਭਾਲ, ਹੁਨਰ ਵਿਕਾਸ ਅਤੇ ਪੇਂਡੂ ਰਿਹਾਇਸ਼ ਵਰਗੇ ਖੇਤਰਾਂ ਨੂੰ ਵੀ ਕਵਰ ਕਰਦੇ ਨੇ। ਇਸ ਦੇ ਨਾਲ ਕਿ ਉਹ ਇਸ ਮੌਕੇ ਇੱਕ ਇਸ ਦੇ ਨਾਲ ਕਿ ਪੇਂਡੂ ਰਿਹਾਇਸ਼ ਖੇਤਰਾਂ ਵਰਗਿਆਂ ਨੂੰ ਵੀ ਇਸ ਦੇ ਨਾਲ ਕਵਰ ਕਰਦੇ ਨੇ, ਜਿਸ ਦੇ ਨਾਲ ਵੱਡੀ ਸੌਗਾਤ ਮਿਲੇਗੀ ਅਤੇ ਇਹਨਾਂ ਲੋਕਾਂ ਨੂੰ ਵੱਡਾ ਫਾਇਦਾ ਹੋਣ ਵਾਲਾ। Odisha ਦੇ ਲੋਕਾਂ ਨੂੰ ਵੱਡਾ ਫਾਇਦਾ ਜਿਹੜਾ ਇਸ ਦੇ ਨਾਲ ਹੋਵੇਗਾ ਤੇ 60,000 ਕਰੋੜ ਤੋਂ ਵੱਧ ਦੇ ਕਈ ਵਿਕਾਸ ਪ੍ਰੋਜੈਕਟ ਹੈ ਜਿਨ੍ਹਾਂ ਦਾ ਅੱਜ ਨੀਂਹ ਪੱਥਰ ਜਿਹੜਾ ਉਹ ਰੱਖਿਆ ਜਾਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ Odisha ਦੌਰਾ ਉਹਨਾਂ ਦਾ ਤੇ ਝਾਰਸਗੁੜਾ ਵਿੱਚ 60,000 ਕਰੋੜ ਤੋਂ ਵੱਧ ਦੇ ਕਈ ਵਿਕਾਸ ਪ੍ਰੋਜੈਕਟ ਆ, ਜਿਨ੍ਹਾਂ ਦਾ ਉਦਘਾਟਨ ਅਤੇ ਨੀਂਹ ਪੱਥਰ ਰੱਖਿਆ ਜਾਵੇਗਾ। ਪ੍ਰੋਜੈਕਟ ਦੂਰਸੰਚਾਰ, ਰੇਲਵੇ, ਉੱਚ ਸਿੱਖਿਆ, ਸਿਹਤ ਸੰਭਾਲ, ਹੁਨਰ ਵਿਕਾਸ ਅਤੇ ਪੇਂਡੂ ਰਿਹਾਇਸ਼ ਵਰਗੇ ਖੇਤਰਾਂ ਨੂੰ ਕਵਰ ਕਰਦੇ ਨੇ। ਉਹ ਇਸ ਮੌਕੇ ਇਸ ਜਨਤਕ ਮੀਟਿੰਗ ਨੂੰ ਵੀ ਸੰਬੋਧਨ ਕਰਨਗੇ। ਡਿਜੀਟਲ ਕਨੈਕਟੀਵਿਟੀ ਨੂੰ ਹੁਲਾਰਾ ਦੇਣ ਲਈ ਪ੍ਰਧਾਨ ਮੰਤਰੀ ਮੋਦੀ ਲਗਭਗ ਜਿਹੜਾ ਵਾ ਵੱਡੇ ਪ੍ਰੋਜੈਕਟ ਹੈ ਜਿਹੜਾ ਉਹਨਾਂ ਦਾ ਉਦਘਾਟਨ ਕੀਤਾ ਜਾਵੇਗਾ। ਇਸ ਦੇ ਨਾਲ 4G ਟਾਵਰਾਂ ਜਿਹੜੇ ਆ, 4G tower ਹੈ, ਉਹਨਾਂ ਦਾ ਉਦਘਾਟਨ ਕੀਤਾ ਜਾਵੇਗਾ। ਇਸ ਦੇ ਨਾਲ ਲੋਕਾਂ ਨੂੰ ਫਾਇਦਾ ਜਿਹੜਾ ਉਹ ਹੋਣ ਵਾਲਾ। ਉੜੀਸਾ ਦੇ ਝਾਰਸੁਗੁੜਾ ਤੋਂ ਨੈਟਵਰਕ ਲਾਂਚ ਕਰਨਗੇ। ਸਿੰਧੀਆ ਖੁਦ ਲਾਂਚ ਦੌਰਾਨ ਗੁਹਾਟੀ ਦੇ ਵਿੱਚ ਮੌਜੂਦ ਰਹਿਣਗੇ। ਦੂਰਸੰਚਾਰ ਮੰਤਰੀ ਨੇ ਕਿਹਾ ਕਿ ਦੂਰਸੰਚਾਰ ਖੇਤਰ ਲਈ ਇੱਕ ਨਵਾਂ ਯੁੱਗ ਹੈ, ਇੱਕ ਅਜਿਹਾ ਯੁੱਗ ਜਿੱਥੇ ਭਾਰਤ ਚੋਟੀ ਦੇ ਦੂਰਸੰਚਾਰ ਉਪਕਰਨ ਨਿਰਮਾਤਾਵਾਂ ਦੀ ਕਤਾਰ ਵਿੱਚ ਸ਼ਾਮਲ ਹੋ ਗਿਆ। ਇਸ ਵਿੱਚ ਡੈਨਮਾਰਕ, ਸਵੀਡਨ, ਦੱਖਣੀ ਕੋਰੀਆ, ਚੀਨ ਵਰਗੇ ਦੇਸ਼ ਸ਼ਾਮਲ ਨੇ। ਭਾਰਤ ਹੁਣ ਅਜਿਹਾ ਕਰਨ ਵਾਲਾ ਪੰਜਵਾਂ ਦੇਸ਼ ਆ। ਡਿਜੀਟਲ ਇੰਡੀਆ ਫੰਡ ਰਾਹੀਂ ਦੇਸ਼ ਦੇ 100% 4G ਸੰਤ੍ਰਿਪਤਾ ਨੈਟਵਰਕ ਦਾ ਵੀ ਉਦਘਾਟਨ ਕੀਤਾ ਜਾਵੇਗਾ। ਪੀਐਮ ਮੋਦੀ ਦਾ ਅੱਜ Odisha ਦੌਰਾ ਤੇ ਇਸ ਦੌਰਾਨ ਉੱਥੇ ਦੇ ਲੋਕਾਂ ਨੂੰ ਪੀਐਮ ਮੋਦੀ ਵੱਡੀ ਸੌਗਾਤ ਦੇਣਗੇ, ਜਿਸ ਦੇ ਨਾਲ ਉੱਥੇ ਦੇ ਲੋਕਾਂ ਨੂੰ ਵੱਡਾ ਫਾਇਦਾ ਹੋਣ ਵਾਲਾ ਹੈ ਤੇ 60,000 ਕਰੋੜ ਤੋਂ ਵੱਧ ਦੇ ਪ੍ਰੋਜੈਕਟਾਂ ਦਾ ਪੀਐਮ ਮੋਦੀ ਦੇ ਵੱਲੋਂ ਨੀਂਹ